ਅੱਜ ਫੇਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਮੈਂ ਦਿਨ ਦੀ ਸ਼ੁਰੂਆਤ ਆਪਣੇ ਵਿਧਾਨ ਸਭਾ ਹਲਕਾ ਪਵਾ ਦੇ ਇਤਿਹਾਸਕ ਪਿੰਡ ਗਰੋਟੇ ਤੋਂ ਕੀਤੀ ਹੈ ਸੋ ਵੱਖ-ਵੱਖ ਜਿਹੜੇ ਵਿਕਾਸ ਕੰਮ ਪਿੰਡਾਂ 'ਚ ਸ਼ੁਰੂ ਹੋਏ ਅੱਜ ਮੈਂ ਉਹਨਾਂ ਦਾ ਨਿਰੀਖਣ ਕਰਨ ਲਈ ਆਇਆ ਗਰੋਟੇ ਦੇ ਅੰਦਰ ਜਿਹੜੀ ਪਿੰਡ ਦੇ ਆਲੇ-ਦੁਆਲੇ ਫਿਰਨੀ ਹੈ ਉਹ 18 ਫੁੱਟ ਪੜਨ ਦਾ ਕਾਜ ਜਿਹੜਾ ਆਰੰਭ ਕੀਤਾ ਸੀਗਾ ਸੋ ਕਾਫੀ ਮਤਲਬ ਹੱਦ ਤੱਕ ਉਹ ਪੁਲੀ ਬਣਾ ਆਪਣਾ ਜਿਹੜੀ ਬਣ ਗਈ ਹੈ ਫਿਰਨੀ ਸੋ ਇੰਟਰਲੌਕ ਟਾਇਲ ਜਿਹੜੀ ਆ ਉਹ ਅਜੋ ਹੀ ਇਥੇ ਆ ਰਹੀ ਹੈ ਸੋ ਇਸੇ ਤਰ੍ਹਾਂ ਪਿੰਡ ਪਰਮਾਨੰਦ ਦਾ ਪਿੰਡ ਡੱਲਾ ਬਲੀਮ ਹੈ ਪਿੰਡ ਢੋਲੋਵਾਲ ਆ ਅੱਜ ਮੈਂ ਕਾਫੀ ਪਿੰਡਾਂ ਦੇ ਅੰਦਰ ਗਿਆ ਜਿਹਨਾਂ ਪਿੰਡਾਂ ਦੇ ਅੰਦਰ ਜਿਹੜੇ ਵੱਖ-ਵੱਖ ਵਿਕਾਸ ਕਾਰਜ ਲੱਗੇ ਹੋਣਾ ਦਾ ਮੌਈਨਾ ਕੀਤਾ ਤੇ ਅਫਸਰਾਂ ਨੂੰ ਕੰਮਾਂ ਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਆਦੇਸ਼ ਵੀ ਦਿੱਤੇ ਆ ਸੋ ਹੁਣ ਮੈਂ ਗਰੋਟੇ ਦੇ ਅੰਦਰ ਜਿੱਥੇ ਬਾਬਾ ਨਾਗਾਜੀ ਦੀ ਜਗ੍ਹਾ ਆ ਉੱਥੇ ਖੜੇ ਆ ਅਸੀਂ ਔਰ ਇਸ ਪਿੰਡ ਦੇ ਲੋਕਾਂ ਦੀ ਡਿਮਾਂਡ ਮੁਤਾਬਕ ਕਿਉਂਕਿ ਆਨ ਵਾਲਾ ਸਮਾਂ ਜਿਹੜਾ ਉਹ ਪਰਿਆਵਰਣ ਨੂੰ ਸਾਫ਼ ਰੱਖਣ ਦਾ ਸਮਾਂ ਆ ਪਰਿਆਵਰਣ ਨੂੰ ਸੁਧ ਰੱਖਣ ਦੇ ਲਈ ਜਿਹੜੀ ਵਚਨਬੱਤ ਆ ਹਰੇਕ ਇਨਸਾਨ ਦੀ ਔਰ ਪੰਜਾਬ ਸਰਕਾਰ ਵੀ ਉਹਦੇ ਅੰਦਰ ਵੱਡਾ ਵੱਡਾ ਯੋਗਦਾਨ ਪਾ ਰਹੀ ਐ ਸੋ ਖਾਸ ਕਰਕੇ ਜੰਗਲਾਤ ਮਹਿਕਮੇ ਦੇ ਇੰਚਾਰਜ ਹੋਣ ਕਰਕੇ ਮੈਨੂੰ ਇਹਨਾਂ ਨੇ ਡਿਮਾਂਡ ਕੀਤੀ ਆ ਕਿ ਇੱਥੇ ਇੱਕ ਪਰਿਆਵਰਣ ਪਾਰਕ ਬਣਾਇਆ ਜਾਵੇ ਸੋ ਮੈਂ ਅੱਜ ਵਾਦਾ ਕਰਦਾ ਕਿ ਜਿਸ ਜਗ੍ਹਾ ਤੇ ਅਸੀਂ ਖੜੇ ਆ ਅਸੀਂ ਬਾਬਾ ਨਾਗਾ ਦੀ ਜਗ੍ਹਾ ਆ ਔਰ ਇਸ ਜਗ੍ਹਾ ਦੇ ਨਾਲ ਜਿਹੜਾ ਜ਼ਮੀਨ ਪੰਚਾਇਤੀ ਜ਼ਮੀਨ ਆ ਉਸ ਜ਼ਮੀਨ ਦੇ ਉੱਤੇ ਇੱਕ ਸ਼ਾਨਦਾਰ ਪਾਰਕ ਬਣਾ ਕੇ ਜਿਹੜਾ ਘਰੋਟਾ ਵਾਸੀਆਂ ਨੂੰ ਮੈਂ ਦੇਣਾ ਸੋ ਇਹ ਅੱਜ ਮੈਂ ਐਲਾਨ ਕਰਦਾ ਪਰ ਰਕ ਦੇ ਲਈ ਭਾਵੇਂ ਲੱਖ ਰੁਪਏ ਵੀ ਲੱਗਣਗੇ ਇੱਕ ਐਸਾ ਪਾਰਕ ਬਣਾ ਕੇ ਦੇਾਂਗੇ ਜਿਹੜਾ ਨਮੂਨੇ ਦਾ ਪਾਰਕ ਹੋਏਗਾ ਔਰ ਜਿਹਦੇ ਅੰਦਰ ਹਰ ਤਰ੍ਹਾਂ ਦੀ ਜਿਹੜੀ ਉਹ ਪਾਰਕ ਦੀ ਸਹੂਦਾ ਆ ਓਪਨ ਜਿਮ ਵੀ ਲਾ ਕੇ ਦੇਵਾਂਗੇ ਨੌਜਵਾਨਾਂ ਨੂੰ ਔਰ ਇੱਕ ਗਜ਼ੀਬੋ ਬਣਾਵਾਂਗੇ ਵਧੀਆ ਸੋ ਇਹ ਮੇਰਾ ਇੱਕ ਨਾ ਵਾਦਾ ਆ ਔਰ ਬਹੁਤ ਜਲਦੀ ਜਿਹੜੀ ਘਰੋਟੇ ਤੋਂ ਦੀਨਾਨਗਰ ਰੋਡ ਆ ਕਿਉਂਕਿ ਇਹ ਰੋਡ ਕਾਫੀ ਲੰਬੇ ਸਮੇਂ ਤੋਂ ਟੁੱਟੀ ਆ ਔਰ ਜੇ ਵਿੱਚ ਕਿਤੇ ਬਣੀ ਵੀ ਆ ਤੇ ਐਸੀ ਬਣੀ ਆ ਵੀ ਉਹ ਥੋੜੇ ਤੇਜ਼ਬਾਦੀ ਜਿਹੜੀ ਰੋਡ ਟੁੱਟ ਗਈ ਸੀਗੀ ਸੋ ਮੈਨੂੰ ਕੁਛ ਹੀ ਆ ਕਿ ਮਾਨਜੁਗ ਮੁੱਖ ਮੰਤਰੀ ਜੀ ਨੇ ਇਸ ਰੋਡ ਨੂੰ ਪਲਾਨ ਰੋਡ ਵੱਜੋਂ ਪਾਸ ਕਰ ਦਿੱਤਾ ਔਰ ਬੜਾ ਜਲਦੀ ਜਿਹੜਾ ਹੈ ਉਹ ਇਸ ਰੋਡ ਦਾ ਕੰਮ ਵੀ ਲੱਗੇਗਾ ਔਰ ਮੈਨੂੰ ਲੱਗਦਾ ਆ ਕਿ ਸਹਜੇ ਸਹਜੇ ਜਿਹੜਾ ਲੀਓ ਲੱਥਾ ਪੰਜਾਬ ਸੀਗਾ ਉਹ ਦੁਬਾਰਾ ਲਈ ਤੇ ਪੰਜਾਬ ਦੀ ਸਰਕਾਰ ਨੇ ਲਿਆਣ ਦੇ ਲਈ ਪੂਰੀ ਕਮਰ ਕਸੀ ਆ ਔਰ ਜਿਹੜਾ ਬਜਟ ਹੈ ਉਹਦੇ ਅੰਦਰ ਵੀ ਬਹੁਤ ਵੱਡੀਆਂ ਇਤਿਹਾਸਿਕ ਜਿਹੜੀਆਂ ਪਲਾਹਾਂ ਨੇ ਸਰਕਾਰ ਨੇ ਬੁੱਟੀਆਂ ਪਹਿਲੀ ਵਾਰ ਆ ਪੰਜਾਬ ਦੇ ਅੰਦਰ ਕਿ ਸਮੁੱਚੇ ਪੰਜਾਬੀਆਂ ਦਾ 65 ਲੱਖ ਪਰਿਵਾਰਾਂ ਦਾ ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਚ ਉਹਨਾਂ ਨੂੰ ਕਵਰ ਕਰਨ ਦਾ ਸਰਕਾਰ ਨੇ ਫੈਸਲਾ ਕੀਤਾ ਔਰ ਇਹ 10 ਲੱਖ ਰੁਪਏ ਦੇ ਨਾਲ ਹਰੇਕ ਪਰਿਵਾਰ ਦਾ ਜਿਹੜਾ ਸਰਕਾਰ ਨੇ ਇਲਾਜ ਕਰਨ ਦੀ ਵਚਨਬੱਤਾ ਦੁਹਰਾਈ ਹੈ ਸੋ ਮੇਰਾ ਹਲਕਾ ਪੋਆ ਜਿਹੜਾ ਇੱਕ ਨਵੀਂ ਅੰਗੜਾਈ ਲੈ ਆ ਰਿਹਾ ਸੋ ਮੈਂ ਅੱਜ ਆਪਣੇ ਹਲਕੇ ਦੇ ਅੰਦਰ ਆ ਸੋ ਮੈਨੂੰ ਖੁਸ਼ੀ ਆ ਕਿ ਅੱਜ ਜਿੱਥੇ ਕੰਮਾਂ ਦੇ ਅੰਦਰ ਤੇਜ਼ੀ ਹੋ ਰਹੀ ਹੈ ਤੇਜ਼ੀ ਉਹਨਾ ਕੰਮ ਚੱਲ ਰਹੇ ਆ ਉਹਦੇ ਨਾਲ ਦੇ ਨਾਲ ਨਵੇਂ ਕੰਮਾਂ ਨੂੰ ਵੀ ਜਿੱਦਾਂ ਮੈਂ ਪਾਰਕ ਦਾ ਗੱਲ ਕੀਤੀ ਹੈ ਉਹ ਵੀ ਹਾਂ ਨਾਲ ਸਮਝਾ ਜੇ ਇੱਥੇ ਸ਼ੁਰੂ ਕਰਾਂ